ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇਹ ਖੇਤ ਹੈ ਆਪਣਾ ਮਲਚਿੰਗ ਤਕਨੀਕ ਵਾਲਾ। ਤਾਂ ਮੇਰਾ ਵਿਸ਼ਾ ਇਸ ਸਮੇਂ ਮਲਚਿੰਗ ਦਾ ਨਹੀਂ ਹੈਗਾ। ਮੇਰਾ ਵਿਸ਼ਾ ਇਹ ਹੈਗਾ ਹੈ ਕਿ ਜੋ ਕਿਸਾਨ ਵੀਰ ਇਸ ਸਮੇਂ ਕਣਕ ਨੂੰ ਗਰਮੀ ਤੋਂ ਬਚਾਉਣ ਦੇ ਲਈ, ਤਾਕਤ ਦੇਣ ਵਾਸਤੇ ਸਪਰੇਆਂ ਕਰ ਰਹੇ ਹੈ, ਉਹਨਾਂ ਦੇ ਲਈ ਇੱਕ ਬੇਨਤੀ ਹੈ। ਹੁਣ ਤੁਸੀਂ ਇਹ ਬੂਟਾ ਦੇਖੋ, ਕਿਉਂਕਿ ਜ਼ਿਆਦਾਤਰ ਕਣਕਾਂ ਹਜੇ ਤੇ ਸਾਡੀਆਂ ਇਸ ਸਟੇਜ ਤੇ ਹੀ ਹੈ, ਠੀਕ ਹੈ। ਇਹ ਕਣਕ ਦੇ ਵਿੱਚ ਇਹ ਪੱਤੇ ਨਿਕਲੇ ਹੋਏ ਆ। ਹੁਣ ਤੁਸੀਂ ਇੱਕ ਚੀਜ਼ ਜਾਣਦੇ ਹੋ ਕਿ ਜਿੰਨੀ ਦੇਰ ਤੱਕ ਕਣਕ ਦੇ ਵਿੱਚ ਝੰਡਾ ਪੱਤਾ ਨਹੀਂ ਆਉਂਦਾ, ਓਨੀ ਦੇਰ ਤੱਕ ਸਾਨੂੰ ਜਿਹੜੀਆਂ ਕੀਤੀਆਂ ਜੀਆਂ ਬਹਾਲ ਸਪਰੇਆਂ ਤੁਸੀਂ ਕਰ ਰਹੇ ਹੋ, ਉਹਨਾਂ ਦਾ ਕੋਈ ਬਹੁਤਾ ਤੁਹਾਨੂੰ ਬੈਨੀਫਿਟ ਨਹੀਂ ਹੋਣ ਵਾਲਾ ਹੈਗਾ। ਹਾਂ, ਜੇ ਕਿਸੇ ਨੇ ਇਸ ਸਟੇਜ ਤੇ ਇਸ ਤੋਂ ਪਹਿਲਾਂ ਕਿਤੇ, ਜਿਵੇਂ ਆਹ ਸਟੇਜ ਆ, ਇੱਥੇ ਕੁਝ ਕਰਨਾ ਚਾਹੋ ਤੁਸੀਂ ਤਾਂ ਕਰ ਲਓ, ਇਹ ਯੂਰੀਆ ਸਪਰੇਅ ਕਰ ਲਓ, ਕੌਣ ਰੋਕਦਾ ਜੇ ਤੁਹਾਡੇ ਖੇਤ 'ਚ ਕੋਈ ਦਿੱਕਤ ਹੈ। ਪਰ ਜਿਹੜਾ ਖੇਤ ਇਹੋ ਜਿਹਾ ਹਰਾ ਭਰਾ ਤੇ ਬਹੁਤ ਸੋਹਣਾ ਖੜਾ, ਉਸ ਖੇਤ 'ਚ ਕੀ ਲੋੜ ਹੈ ਯੂਰੀਆ ਦੀ ਜਾਂ ਕਿਸੇ ਹੋਰ ਚੀਜ਼ ਕਰਨ ਦੀ? ਪਰੰਤੂ ਫਿਰ ਵੀ ਤੁਹਾਨੂੰ ਇੱਕ ਚੀਜ਼, ਇੱਕ ਪੁਆਇੰਟ ਤੁਹਾਨੂੰ ਇੱਥੇ ਸਮਝਣਾ ਪਏਗਾ। ਮੈਂ ਤੁਹਾਨੂੰ ਇੱਕ ਖੇਤ ਤੇ ਹੋਰ ਦਿਖਾਉਣਾ ਜਿਹੜਾ ਕਿ ਅਗੇਤਾ ਬੀਜਿਆ ਹੋਇਆ ਹੈ ਤੇ ਉਸ ਅਗੇਤੇ ਖੇਤ ਨੂੰ ਲੈ ਕੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਇਹ ਖੇਤ ਕਿਸੇ ਦਾ ਹੈ, ਇਹ ਅਗੇਤਾ ਬੀਜਿਆ ਖੇਤ ਹੈ, ਬਹੁਤ ਸੋਹਣੀ ਕਣਕ ਹੈ। ਤੇ ਹੁਣ ਇਸ ਖੇਤ ਦੇ ਵਿੱਚ ਕੀ ਹੈ ਕਿ ਇਹ ਝੰਡਾ ਪੱਤਾ ਨਿਕਲ ਆਇਆ, ਦੇਖ ਰਹੇ ਹੋ, ਇਹ ਝੰਡਾ ਪੱਤਾ ਨਿਕਲ ਆਇਆ ਤੇ ਝੰਡੇ ਪੱਤੇ ਦੇ ਨਾਲ ਹੀ ਜਿਹੜਾ ਹੈਗਾ ਆਹ ਜਿਹੜਾ ਛਿੱਟਾ ਹੈਗਾ ਇਹ ਨਿਕਲਣਾ ਸ਼ੁਰੂ ਹੋ ਗਿਆ, ਠੀਕ ਹੈ। ਇਹਨੂੰ ਅਸੀਂ ਕਹਾਂਗੇ ਕਿ ਹੈਡਿੰਗ ਸਟੇਜ ਆ ਗਈ। ਇਹ ਮੈਨੂੰ ਧੁੱਪ ਪੈਂਦੀ ਹੈ ਸ਼ਾਇਦ, ਹਾਂ, ਇਹ ਵਾਲਾ ਦੇਖੋ ਕਿ ਇਹ ਨਾਲ ਛਿੱਟੇ ਵੀ ਨਿਕਲਣੇ ਸ਼ੁਰੂ ਹੋ ਗਏ। ਹੁਣ ਤੱਕ ਇਸ ਬੂਟੇ ਨੇ ਜਿੰਨੀ ਵੀ ਖੁਰਾਕ ਬਣਾਈ ਹੈ, ਠੀਕ ਹੈ, ਉਹ ਸਾਰੀ ਖੁਰਾਕ ਇਹ ਬੂਟੇ ਦੀਆਂ ਸ਼ਾਖਾਵਾਂ ਬਣਾਉਣ ਦੇ ਵਿੱਚ ਕੰਮ ਆਈ। ਜਿਵੇਂ ਉਹ ਖੇਤ ਖੜਾ ਨਾਲ, ਉਸ ਖੇਤ ਦੇ ਕੀ ਹੈ ਕਿ ਸ਼ਾਖਾਵਾਂ ਬਣ ਗਈਆਂ, ਸਭ ਕੁਝ ਹੋ ਗਿਆ, ਬੂਟੇ ਦੀ ਖੁਰਾਕ ਬਣਾਈ ਹੋਈ ਉੱਥੇ ਕੰਮ ਕਰਦੀ ਗਈ। ਪਰੰਤੂ ਜਿਸ ਸਮੇਂ ਤੁਹਾਡੇ ਖੇਤ ਦੇ ਵਿੱਚ ਹੁਣ ਆਹ ਛਿੱਟਾ ਨਿਕਲ ਆਇਆ ਬਾਹਰ, ਇਹ ਵਾਲਾ ਛਿੱਟਾ ਬਾਹਰ ਨਿਕਲ ਆਇਆ, ਤਾਂ ਇਸ ਸਮੇਂ ਜਿਹੜੀ ਛਿੱਟੇ ਦੇ ਵਿੱਚ ਖੁਰਾਕ ਭਰੀ ਜਾਣੀ ਹੈ, ਉਹ ਖੁਰਾਕ ਕਿੱਥੇ ਆਉਣੀ ਹੈ? ਕਿਉਂਕਿ ਜਿਹੜੀ ਤੁਸੀਂ ਸਪਰੇਅ ਦੇ ਬਾਰੇ ਪੁੱਛ ਰਹੇ ਹੋ ਨਾ, ਉਹਦਾ ਜਵਾਬ ਟੈਕਨੀਕਲੀ ਤੁਹਾਨੂੰ ਜਿਹੜਾ ਹੈਗਾ ਇਸ ਚੀਜ਼ ਚੋਂ ਮਿਲੇਗਾ ਕਿ ਇਹ ਜਿਹੜਾ ਛਿੱਟਾ ਹੈਗਾ ਭਰਨਾ ਕਿਵੇਂ ਹੈ। ਹੁਣ ਛਿੱਟਾ ਭਰਨ ਦੇ ਲਈ ਜਿਹੜੀ ਖੁਰਾਕ ਬਣਨੀ ਹੈ, ਇਹ ਇੱਕ ਰਿਪੋਰਟ ਦੇ ਅਨੁਸਾਰ ਕਿ ਜਿਹੜਾ ਛਿੱਟਾ ਹੈਗਾ, ਇਹ ਵਾਲਾ ਛਿੱਟਾ, ਇਹ ਖੁਦ ਇਹ 22% ਖੁਰਾਕ ਇਹ ਖੁਦ ਬਣਾਏਗਾ, ਠੀਕ ਹੈ। 22% ਖੁਰਾਕ ਇਸ ਛਿੱਟੇ ਨੇ ਖੁਦ ਨੇ ਬਣਾਉਣੀ ਹੈ। ਇਸ ਤੋਂ ਬਿਨਾਂ ਛਿੱਟੇ ਦੇ ਹੇਠਲੇ ਪਾਸੇ ਜਿਹੜਾ ਝੰਡਾ ਪੱਤਾ, ਕਿਹੜਾ ਝੰਡਾ ਪੱਤਾ ਹੈ? ਇਹ ਤੁਹਾਡਾ ਛਿੱਟਾ ਹੋ ਗਿਆ, ਇਹ ਝੰਡਾ ਪੱਤਾ ਹੋ ਗਿਆ ਤੁਹਾਡਾ, ਇਹ ਨਾਲ ਮੁੜਿਆ ਹੋਇਆ, ਠੀਕ ਹੈ।
ਇਹ ਵਾਲਾ, ਠੀਕ, ਇਹ ਛਿੱਟਾ ਤੇ ਛਿੱਟੇ ਦੇ ਨਾਲ ਝੰਡਾ ਪੱਤਾ, ਕਲੀਅਰ ਹੈ? ਇਹ ਦਿਖ ਰਿਹਾ ਹੋਏਗਾ। ਜਿਹੜਾ ਝੰਡਾ ਪੱਤਾ ਹੈ, ਇਹਨੇ 43% ਖੁਰਾਕ ਇਹਨੇ ਬਣਾਉਣੀ ਹੈ। ਜਿੰਨਾ ਛਿੱਟੇ 'ਚ ਇਹ 'ਚ ਵਜਨ ਬਣਨਾ ਹੈ, ਉਹਦਾ 43% ਕੌਣ ਬਣਾਊਗਾ? ਆਹ ਛਿੱਟੇ ਦੇ ਨਾਲ ਦਾ ਪੱਤਾ। ਜਿਹੜੀ ਬਾਕੀ ਖੁਰਾਕ ਰਹਿ ਗਈ, ਉਹ ਇਹਦੇ ਹੇਠਲੇ ਪੱਤੇ, ਜਿਹੜੇ ਇਸ ਤੋਂ ਥੱਲੇ ਵਾਲੇ ਪੱਤੇ ਹੋਣਗੇ, ਇਹ ਵਾਲਾ, ਆਹ ਪੱਤਾ ਤੇ ਇਹਦੇ ਹੇਠਲੇ ਪਾਸੇ ਜਿਹੜਾ ਇੱਕ ਪੱਤਾ ਹੋਏਗਾ ਉਹ ਵਾਲਾ, ਬਾਕੀ ਖੁਰਾਕ ਹੇਠਲੇ ਪੱਤੇ ਬਣਾਉਣਗੇ। ਅਸੀਂ ਇਹਨੂੰ ਜੇਕਰ ਅਸੀਂ ਵੰਡੀਏ ਹਿੱਸਿਆਂ ਦੇ ਵਿੱਚ, ਤਾਂ ਆਪਾਂ ਇਹ ਕਵਾਂਗੇ ਕਿ ਲਗਭਗ ਤੇ 22% ਖੁਰਾਕ ਛਿੱਟਾ ਬਣਾਊਗਾ, ਛਿੱਟੇ ਤੋਂ ਬਾਅਦ ਦੇ ਵਿੱਚ 43% ਖੁਰਾਕ ਝੰਡਾ ਪੱਤਾ ਬਣਾਊਗਾ, 23% ਖੁਰਾਕ ਉਸ ਤੋਂ ਹੇਠਲਾ ਪੱਤਾ, 7% ਖੁਰਾਕ ਉਸ ਤੋਂ ਥੱਲੇ ਵਾਲਾ ਤੇ ਲਗਭਗ 3% ਖੁਰਾਕ ਜਿਹੜਾ ਹੈਗਾ ਉਸ ਤੋਂ ਥੱਲੇ ਵਾਲਾ ਪੱਤਾ ਬਣਾਏਗਾ, ਜੇ ਤੁਸੀਂ ਇਹਨੂੰ ਇਸ ਤਰ੍ਹਾਂ ਕਰਕੇ ਥੱਲੇ ਤੱਕ ਚੱਲੋਗੇ। ਠੀਕ ਹੈ। ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਝਾੜ ਵਧਾਉਣਾ ਹੈਗਾ, ਝਾੜ ਵਧਾਉਣ ਵਾਸਤੇ 13-0-45 ਦੀ ਸਪਰੇਅ ਕਰਨੀ ਹੈ। ਤਾਂ 13-0-45 ਦੀ ਸਪਰੇਅ ਜਿਹੜੀ ਹੈਗੀ ਆ, ਇਸ ਸਟੇਜ ਦੇ ਉੱਤੇ ਜਿਹੜਾ ਹੈਗਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਰਿਕਮੈਂਡ ਕਰਦੀ ਜਿਸ ਸਮੇਂ ਝੰਡਾ ਪੱਤਾ ਨਿਕਲ ਆਇਆ। ਲੇਕਿਨ ਮੈਂ ਆਪਣੇ ਹਿਸਾਬ ਦਾ ਤੁਹਾਨੂੰ ਇੱਥੇ ਦੱਸ ਰਿਹਾ ਹਾਂ, ਉਹ ਇਹ ਕਿ ਜੇਕਰ ਅਸੀਂ ਇਸ ਪੱਤੇ ਨੂੰ ਤਾਕਤ ਦੇਵਾਂਗੇ, ਇਸ ਝੰਡੇ ਪੱਤੇ ਦੇ ਉੱਤੇ ਜਿਹੜੀ ਹੈਗੀ ਜੋ ਖੁਰਾਕ ਪਏਗੀ, ਤਾਂ ਉਸ ਸਮੇਂ ਜਿਹੜਾ ਹੈਗਾ ਉਹ ਡਾਇਰੈਕਟਲੀ ਜਿਹੜੀ ਹੈਗੀ ਆ ਫੂਡ ਬਣ ਕੇ ਤੁਹਾਡੇ ਛਿੱਟੇ ਦੇ ਵਿੱਚ ਜਾਣਾ ਹੈ। ਜਿਹੜੇ ਖੇਤਾਂ ਦੇ ਵਿੱਚ ਹਜੇ ਝੰਡਾ ਪੱਤਾ ਆਇਆ ਨਹੀਂ, ਹਜੇ ਤੱਕ ਜਿਹੜਾ ਹੈਗਾ ਛਿੱਟਾ ਜਿਹੜਾ ਹੈਗਾ ਉਹ ਬਹੁਤ ਥੱਲੇ ਪਿਆ ਹੈ। ਜੇ ਅਸੀਂ ਉਸ ਖੇਤ ਦੇ ਵਿੱਚ ਹੁਣੇ ਤੋਂ ਹੀ ਇਹ ਸਪਰੇਆਂ ਕਰਕੇ ਸੋਚਾਂਗੇ ਕਿ ਮੇਰਾ ਕੰਮ ਚੱਲ ਜੂਗਾ, ਜਾਂ ਤੁਸੀਂ ਇਸ ਸਟੇਜ ਤੇ ਕਣਕ ਦੇ ਵਿੱਚ ਇਹ ਸੋਚੋਗੇ ਕਿ ਵੀ ਮੇਰੇ ਖੇਤ 'ਚ ਇਹ ਕਰਕੇ ਤੇ ਗਰਮੀ ਤੋਂ ਬਚ ਜੂਗੀ, ਹੁਣੇ ਮੈਂ ਸਪਰੇਅ ਕਰ ਦੇਵਾਂ, ਤਾਂ ਗਲਤ ਹੈ। ਉਹਦਾ ਟਾਈਮ ਹਜੇ ਆਉਣਾ ਹੈ, ਇਹਦਾ flagleaf ਬਾਹਰ ਆਉਣ ਦਿਓ, ਫੇਰ ਤੁਸੀਂ ਉਹਦੇ ਸਪਰੇਅ ਕਰੋ ਜੇ ਕਰਨੀ ਚਾਹੁੰਦੇ ਹੋ ਤਾਂ ਉਹ ਤੁਹਾਡੇ ਅੱਗੇ ਜਾ ਕੇ ਪ੍ਰਭਾਵ ਪਵੇਗੀ। ਪਰੰਤੂ ਹੁਣੇ ਤੋਂ ਹੀ ਜਿਹੜਾ ਹੈਗਾ ਇੱਕ ਦੂਜੇ ਦੇਖਾ ਦੇਖੀ ਕਰਕੇ ਸਪਰੇਆਂ ਕਰਨੀਆਂ, ਉਹ ਸਰਾਸਰ ਗਲਤ ਗੱਲ ਹੈ। ਇੱਥੋਂ ਤੱਕ ਕਿ ਹੁਣ ਗੱਲ ਆ ਰਹੀ ਹੈ, ਕਿਸਾਨ ਵੀਰੇ ਕਹਿ ਰਹੇ ਕਿ ਮੈਂ ਉੱਲੀ ਨਾਸ਼ ਕਰ ਦੇਵਾਂ। ਉੱਲੀ ਨਾਸ਼, ਕਿਹੜਾ ਉੱਲੀ ਨਾਸ਼ ਕਰੋਗੇ ਸਪਰੇਅ? ਕੀ ਕੋਈ ਕੰਪਨੀ ਇਹ ਦਾਅਵਾ ਕਰਦੀ ਹੈ ਕਿ ਜੇਕਰ ਤੁਸੀਂ ਹੁਣ ਉੱਲੀ ਵਾਲਾ ਸਪਰੇਅ ਕਰ ਦਿਓਗੇ ਤੇ ਇੱਕ ਮਹੀਨਾ ਉਹ ਉੱਲੀ ਵਾਲੀ ਸਪਰੇਅ ਤੁਹਾਡੇ ਖੇਤ ਕੰਟਰੋਲ ਰੱਖੇਗੀ? ਕਿਸੇ ਕੰਪਨੀ ਨੇ ਦਾਅਵਾ ਨਹੀਂ ਕਰਨਾ। ਕਣਕ ਦੇ ਵਿੱਚ ਉੱਲੀ ਵਾਲੀਆਂ ਬਿਮਾਰੀਆਂ ਕਿੰਨੀਆਂ ਕੁ ਆਉਂਦੀਆਂ? ਕਾਲੀ ਕਾਂਗਿਆਰੀ ਪੈਣੀ ਹੈ, ਕਾਲੀ ਕਾਂਗਿਆਰੀ ਦਾ ਇਲਾਜ ਕੋਈ ਨਹੀਂ। ਜਾਮਣੀ ਜਿਹੇ ਧੱਬੇ ਪੈਣੇ ਹੈ, ਉਹ ਗਰਮੀ ਦੇ ਕਰਕੇ, ਇੱਕ ਹਾਰਮੋਨ ਕਰਕੇ ਜਾਂ ਜਿਹੜਾ ਹੈਗਾ ਆਪਣਾ ਗਲੂਮ ਬਲੋਚ ਕਰਕੇ ਹੋ ਸਕਦਾ ਹੈ, ਉਹਦਾ ਇਲਾਜ ਕੋਈ ਨਹੀਂ। ਤੇ ਬੰਟ ਆਏਗਾ, ਬੰਟ ਦਾ ਇਲਾਜ ਕੋਈ ਨਹੀਂ। ਬਾਕੀ ਭਾਵੇਂ ਤੁਸੀਂ ਹੁਣ ਸਪਰੇਅ ਕਰ ਦਿਓ, ਭਾਵੇਂ ਅੱਜ ਤੋਂ ਕਰ ਦਿਓ, ਉਹਦੇ ਤੇ ਕੋਈ ਫਰਕ ਹੀ ਨਹੀਂ ਪੈਣਾ। ਤਾਂ ਫਿਰ ਕੁੱਲ ਮਿਲਾ ਕੇ ਫਿਰ ਅਸੀਂ ਸਪਰੇਅ ਕਰਨੀ ਤਾਂ ਅਸੀਂ ਪੀਲੀ ਕੁੰਗੀ, ਭੂਰੀ ਕੁੰਗੀ ਦੀ ਕਰਨੀ ਹੈ।
ਪੀਲੀ ਕੁੰਗੀ, ਭੂਰੀ ਕੁੰਗੀ ਕੋਈ ਐਂ ਨਹੀਂ ਹੈਗੀ ਕਿ ਮੇਰੇ ਇਸ ਖੇਤ ਦੇ ਵਿੱਚ ਇੱਥੇ ਬੂਟੇ ਦੇ ਵਿੱਚ ਵੜੀ ਹੈ। ਪੀਲੀ ਕੁੰਗੀ, ਭੂਰੀ ਕੁੰਗੀ ਜਿਹੜੀ ਹੈਗੀ ਹੈ, ਬਾਹਰੋਂ ਖੇਤ ਦੇ ਵਿੱਚ ਆਉਣੀ ਹੈ, ਹਵਾ ਨਾਲ ਉੱਡ ਕੇ ਆਉਣੀ ਹੈ। ਤੇ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ ਹਾਂ ਕਿ ਮਾਰਚ ਮਹੀਨੇ ਵਿੱਚ ਜਾ ਕੇ ਸਾਨੂੰ ਪੀਲੀ ਕੁੰਗੀ, ਭੂਰੀ ਕੁੰਗੀ ਦਿਖਾਈ ਦਿੰਦੀ ਹੈ ਤੇ ਫਿਰ ਜਦੋਂ ਮਾਰਚ ਆਊਗਾ, ਉਦੋਂ ਆਪਾਂ ਸਪਰੇਅ ਵੀ ਕਰ ਲਾਂਗੇ। ਸਿਫਾਰਸ਼ ਤਾਂ ਇਹ ਹੈਗੀ ਹੈ ਕਿ ਜਦੋਂ ਧੌੜੀਆਂ ਦੇ ਵਿੱਚ ਪੀਲੀ ਕੁੰਗੀ ਆ ਜਾਵੇ ਤਾਂ ਉਸ ਤੋਂ ਬਾਅਦ ਦੇ ਵਿੱਚ ਆਪਾਂ ਸਪਰੇਅ ਕਰਨੀ ਹੁੰਦੀ ਹੈ। ਪਰੰਤੂ ਮੈਂ ਤੁਹਾਨੂੰ ਕਹਿੰਦਾ, ਤੁਸੀਂ ਧੌੜੀਆਂ ਦਾ ਇੰਤਜ਼ਾਰ ਨਾ ਕਰੋ, ਪਰ ਘੱਟੋ ਘੱਟ ਮਾਰਚ ਦਾ ਇੰਤਜ਼ਾਰ ਤਾਂ ਕਰ ਲਓ। ਮਾਰਚ ਦਾ ਇੰਤਜ਼ਾਰ ਨਹੀਂ ਕਰਨਾ, ਨਾ ਕਰੋ। ਆਪਣੇ ਏਰੀਏ 'ਚ ਤਾਂ ਦੇਖੋ, ਜਦੋਂ ਤੁਹਾਡੇ ਏਰੀਏ ਦੇ ਵਿੱਚ ਇਹ ਸਪਸ਼ਟ ਹੋ ਗਿਆ ਕਿ ਹਾਂ ਵੀ ਹੁਣ ਸਾਡੇ ਖੇਤ 'ਚ ਪੀਲੀ ਕੁੰਗੀ ਆ ਚੁੱਕੀ ਹੈ, ਸਾਡੇ ਏਰੀਏ 'ਚ ਆ ਗਈ ਹੈ, ਸਾਡੇ ਜ਼ਿਲ੍ਹੇ 'ਚ ਆ ਗਈ ਹੈ, ਸਾਡੇ ਨੇੜੇ ਏਰੀਏ 'ਚ ਆ ਗਈ ਹੈ, ਤਾਂ ਉਸ ਸਮੇਂ ਸਪਰੇਅ ਕਰ ਲਓ। ਪਰੰਤੂ ਦੇਖਾ ਦੇਖੀ ਐਵੇਂ ਸਪਰੇਅ ਕਰੀ ਜਾਣਾ, ਇਹ ਕੋਈ ਤੁਕ ਨਹੀਂ ਹੈਗੀ, ਇਹ ਕਿਸੇ ਤਰੀਕੇ ਦਾ ਕੋਈ ਚੰਗੀ ਗੱਲ ਨਹੀਂ ਹੈਗੀ। ਤਾਂ ਮੇਰੀ ਬੇਨਤੀ ਸਿਰਫ ਇੰਨੀ ਹੈ ਤੁਹਾਨੂੰ ਕਿ ਫਾਲਤੂ ਦੇ ਵਿੱਚ ਆਪਦਾ ਖਰਚਾ ਨਾ ਕਰਾਓ। ਜੇਕਰ ਕੋਈ ਕੰਪਨੀ ਦਾਅਵਾ ਕਰਦੀ ਹੈ ਕਿ ਵੀ ਮੇਰੀ ਸਪਰੇਅ ਜਿਹੜੀ ਹੈਗੀ ਹੈ, ਉੱਲੀ ਵਾਲੀ ਸਪਰੇਅ ਝਾੜ ਵਧਾ ਦੂਗੀ, ਤੇ ਸਰਾਸਰ ਉਹ ਗਲਤ ਕਹਿ ਰਹੀ ਹੈ। ਇਹੋ ਜਿਹੀ ਕੋਈ ਸਪਰੇਅ ਨਹੀਂ ਬਣੀ ਜਿਹੜੀ ਤੁਹਾਡਾ ਝਾੜ ਜਿਹੜਾ ਹੈਗਾ ਵਧਾ ਦੇਵੇ। ਹਾਂ, ਖੇਤ 'ਚ ਉੱਲੀ ਆਊਗੀ, ਉਦੋਂ ਆਪਾਂ ਸਪਰੇਅ ਕਰਾਂਗੇ, ਉਹਨੂੰ ਕੰਟਰੋਲ ਹੋਏਗੀ, ਤਾਂ ਤਾਂ ਗੱਲ ਹੈ ਕਿ ਝਾੜ ਜ਼ਰੂਰ ਵਧੇਗਾ ਜੀ, ਕਿਉਂਕਿ ਇੱਕ ਬਿਮਾਰ ਬੰਦਾ, ਬਿਮਾਰ ਨੂੰ ਕੋਈ ਦਵਾਈ ਦਿਓਗੇ ਤਾਂ ਉਹ ਠੀਕ ਹੋਏਗਾ। ਜਿਹੜਾ ਬਿਮਾਰ ਹੀ ਨਹੀਂ, ਉਹਨੂੰ ਦਵਾਈ ਦੇਣ ਦਾ ਫਾਇਦਾ ਕੀ ਹੈ? ਫਿਰ ਤਾਂ ਆਪਾਂ ਹਰ ਬੰਦੇ ਨੂੰ ਕਹਿ ਦਿਆ ਕਰੀਏ ਕਿ ਇਹਨੂੰ ਦੋ ਪੈਰਾਸੀਟਾਮੋਲ ਦੀਆਂ ਗੋਲੀਆਂ ਖਵਾ ਦੇ, ਪਹਿਲਵਾਨ ਬਣ ਜਾਊਗਾ। ਕਿਉਂ ਕਹਿੰਦੇ ਹੋ ਕਿ ਪਹਿਲਵਾਨ ਬਣਨ ਵਾਸਤੇ ਘਿਓ ਖਵਾਓ? ਫਿਰ ਤੇ ਇਹੀ ਕਹੋ ਨਾ ਕਿ ਦੋ ਪੈਰਾਸੀਟਾਮੋਲ ਦੀਆਂ ਗੋਲੀਆਂ ਖਾ ਲਾ। ਤਾਂ ਇਸ ਲਈ ਇਸ ਚੀਜ਼ ਦਾ ਧਿਆਨ ਰੱਖੋ। ਹਜੇ ਤੀਕ ਖੇਤ ਬਹੁਤ ਸੋਹਣੇ ਨੇ, ਭਾਵੇਂ ਕਿ ਆਹ ਜਿਹੜਾ ਖੇਤ ਜਿਹੜਾ ਇਸ ਸਮੇਂ ਨਿਸਾਰੇ ਤੇ ਵੀ ਹੈਗਾ, ਤਾਂ ਇਸ ਖੇਤ ਦੇ ਵਿੱਚ ਜੇ ਹਾਂ ਤੁਸੀਂ ਹੁਣ ਤਾਕਤ ਵਾਲੀ ਸਪਰੇਅ ਕਰਨੀ ਚਾਹੁੰਦੇ ਹੋ, ਜਿਵੇਂ 13-0-45 ਕਰਨੀ ਚਾਹੁੰਦੇ ਹੋ, ਜਾਂ ਤੁਸੀਂ ਇੱਥੇ ਕੋਈ ਹੋਰ ਇਸ ਤਰ੍ਹਾਂ ਹੀ ਕਰਨੀ ਚਾਹੁੰਦੇ ਹੋ, ਕਰ ਸਕਦੇ ਹੋ। ਗਰਮੀ ਤੋਂ ਬਚਾਉਣ ਵਾਸਤੇ ਕਿਸੇ ਨੇ ਕਰਨੀ ਹੈ, ਉਹ ਕਰ ਸਕਦਾ ਹੈ। ਪਰੰਤੂ ਜਿਹੜੇ ਖੇਤਾਂ ਦੇ ਵਿੱਚ ਹਜੇ ਤੀਕ ਝੰਡਾ ਪੱਤਾ ਨੇੜੇ ਹੈ ਹੀ ਨਹੀਂ ਗਾ, ਕਣਕਾਂ ਥੱਲੇ ਪਈਆਂ, ਹੁਣੇ ਗਰਮੀ ਤੋਂ ਬਚਾਉਣ ਦੇ ਕਿੱਥੋਂ ਰੌਲਾ ਪੈ ਗਿਆ? ਹਜੇ ਰੁਕੋ ਯਾਰ। ਬਾਕੀ ਜੇ ਹੁਣੇ ਸਪਰੇਅ ਕਰੋਗੇ, ਮੇਰਾ ਸਿੱਧਾ ਤੇ ਸਪਸ਼ਟ ਕਹਾਣੀ ਹੈ ਕਿ ਜਿੰਨੀ ਦੇਰ ਤੱਕ ਹੁਣ ਆਹ ਤਾਂ ਰਸੋਈ ਹੈ ਨਾ, ਆਹ ਝੰਡਾ ਪੱਤਾ ਆ ਗਿਆ, ਤੁਸੀਂ ਹੁਣੇ ਸੁਣਿਆ ਕਿ ਇਹ 43% ਖੁਰਾਕ ਇਹਨੇ ਬਣਾਉਣੀ ਹੈ ਤੇ ਲਗਭਗ 20-22% ਖੁਰਾਕ ਬਣਾਉਣੀ ਜਿਹੜਾ ਤੁਹਾਡਾ ਹੈਗਾ ਛਿੱਟਾ। ਜੋ ਛਿੱਟਾ ਤੇ ਇਹ ਦੋਵੇਂ ਮਿਲ ਕੇ ਤੁਹਾਡੇ ਕੁੱਲ ਵਜਨ ਦਾ ਲਗਭਗ ਜਿਹੜਾ ਹੈਗਾ 60% ਤੋਂ ਉੱਪਰ ਝਾੜ ਇਹ ਦੇ ਰਹੇ ਹੈ। ਮਤਲਬ ਕਿ ਜੇ ਆਪਾਂ ਪੰਜਾਬੀ 'ਚ ਗੱਲ ਕਰੀਏ ਕਿ ਜੇ ਮੇਰੇ ਖੇਤ ਦੇ ਵਿੱਚ ਝਾੜ ਨਿਕਲਣਾ ਹੈਗਾ 100 ਮਣ, ਠੀਕ ਹੈ, ਤਾਂ 100 ਮਣ ਦੇ ਵਿੱਚੋਂ ਜਿਹੜਾ ਝਾੜ ਨਿਕਲਣਾ ਤੁਹਾਡਾ ਹੈਗਾ 65 ਮਣ, ਤਾਂ ਆਹ ਦੋ ਪੱਤਿਆਂ ਨੇ ਕੰਮ ਕਰਨਾ, ਐਸ ਪੱਤੇ ਨੇ ਤੇ ਆਹ ਜਿਹੜਾ ਛਿੱਟਾ ਹੈਗਾ, ਇਹ ਐ ਛਿੱਟੇ ਨੇ, ਇਹਨਾਂ ਨੇ ਖੁਰਾਕ ਬਣਾਉਣੀ ਹੈ। ਜਿੰਨੀ ਦੇਰ ਤੱਕ ਇਹ ਦੋ ਚੀਜ਼ਾਂ ਹੀ ਨਹੀਂ ਆਈਆਂ, ਓਨੀ ਦੇਰ ਤੱਕ ਕਾਹਦੀਆਂ ਸਪਰੇਆਂ ਕਰਦੇ ਹੋ ਬਾਹਰ ਸਪਰੇਆਂ?
ਮੈਂ ਇਹ ਨਹੀਂ ਕਹਿੰਦਾ ਕਿ ਮੈਗਨੀਜ਼ ਦੀ ਘਾਟ ਵਾਲੀ ਸਪਰੇਅ ਨਾ ਕਰੋ, ਬੋਰਨ ਦੀ ਘਾਟ ਵਾਲੀ ਸਪਰੇਅ ਨਾ ਕਰੋ, ਪਰੰਤੂ ਜਿਹੜਾ ਤੁਸੀਂ ਇਹ ਝਾੜ ਵਧਾਉਣ ਦੇ ਚੱਕਰ 'ਚ ਪਏ ਹੋ, ਉਹ ਸਪਰੇਆਂ ਤੋਂ ਗੁਰੇਜ਼ ਕਰੋ। ਮੈਂ ਇਹੀ ਕਹਾਂਗਾ, ਖੇਤ ਦੇ ਲੱਛਣ ਦੇਖੋ, ਜਿਸ ਚੀਜ਼ ਦੀ ਖੇਤ ਜ਼ਰੂਰਤ ਹੈ, ਜਿਸ ਚੀਜ਼ ਦੀ ਖੇਤ 'ਚ ਘਾਟ ਹੈ, ਉਹ ਸਪਰੇਅ ਕਰੋਗੇ, ਝਾੜ ਵਧੇਗਾ। ਪਰੰਤੂ ਜੇਕਰ ਅਸੀਂ ਟਾਈਮ ਤੋਂ ਪਹਿਲਾਂ ਹੀ ਜਿਹੜਾ ਹੈਗਾ ਕੰਮ ਕਰੀ ਜਾਵਾਂਗੇ, ਦੀਵਾਲੀ ਆਉਣ ਤੋਂ ਪਹਿਲਾਂ ਹੀ ਪਟਾਕੇ ਚਲਾਈ ਜਾਓਗੇ, ਤਾਂ ਫਿਰ ਦੀਵਾਲੀ ਦਾ ਮਜ਼ਾ ਥੋੜ੍ਹੇ ਆਏਗਾ ਤੁਹਾਨੂੰ। ਫਿਰ ਤਾਂ ਉਹ ਤੰਗ ਹੀ ਹੋਵੋਗੇ। ਦੀਵਾਲੀ ਆਉਣ ਤੇ ਜਿਹੜਾ ਹੈਗਾ ਲੋਕ ਪਟਾਕੇ ਚਲਾਉਣਗੇ, ਤੁਸੀਂ ਜਿਹੜਾ ਹੈਗਾ ਬੈਠ ਕੇ ਦੇਖੋਗੇ। ਲੋਕ ਸਹੀ ਟਾਈਮ ਤੇ ਸਹੀ ਸਪਰੇਅ ਕਰਕੇ ਇਹਦਾ ਝਾੜ ਵਧਾਉਣਗੇ, ਤੁਸੀਂ ਦੇਖੋਗੇ। ਤਾਂ ਇਸ ਕਰਕੇ ਦੋਸਤੋ, ਹਜੇ ਰੁਕੋ, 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 ਝੰਡਾ ਪੱਤਾ ਆ ਲੈਣ ਦਿਓ। ਤਾਂ ਬਾਕੀ ਉੱਲੀ ਨਾਸ਼ਕ ਸਪਰੇਅ ਲਈ ਤਾਂ ਹਜੇ ਆਉਣਾ ਹੀ ਨਹੀਂ ਉਸ ਪਾਸੇ। ਐਵੇਂ ਨਹੀਂ ਹੈਗਾ ਕਿ ਹੁਣੇ ਉੱਲੀ ਨਾਸ਼ਕ ਸਪਰੇਅ ਕਰਨੀ ਸ਼ੁਰੂ ਕਰ ਦੇਣੀ ਹੈ। ਉਮੀਦ ਕਰਦਾ ਜਾਣਕਾਰੀ ਚੰਗੀ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।